ਬੀਤੀ ਰਾਤ ਬਟਾਲਾ ਪੁਲਿਸ ਵੱਲੋਂ ਗੈਂਗਸਟਰ ਮੋਹਿਦ ਦਾ ਇਨਕਾਊਂਟਰ ਕੀਤਾ ਗਿਆ। ਮੋਹਿਦ ਬਟਾਲਾ ਦੇ ਨੇੜੇ ਪਿੰਡ ਬੋਦੇ ਦੀ ਖੂਹੇ ਦਾ ਰਹਿਣ ਵਾਲਾ ਸੀ। ਜਦੋਂ ਉਸਦੇ ਪਰਿਵਾਰਕ ਨਾਲ ਗੱਲ ਕੀਤੀ ਤੇ ਉਹਨਾਂ ਦਾ ਕਹਿਣਾ ਕਿ ਸਾਡਾ ਬਹੁਤ ਗਰੀਬ ਪਰਿਵਾਰ ਹੈ। ਮੋਹਿਦ ਟਰੱਕ ਦੀ ਡਰਾਈਵਰੀ ਸਿੱਖ ਰਿਹਾ ਸੀ। ਸਾਨੂੰ ਨਹੀਂ ਸੀ ਪਤਾ ਕਿ ਉਹ ਕਿਹੜੇ ਲੋਕਾਂ ਨਾਲ ਘੁੰਮਦਾ ਸੀ ਪਰ ਜਿੰਨਾ ਨਾਲ ਘੁੰਮਦਾ ਸੀ ਪਰ ਜਿੰਨਾ ਨਾਲ ਹੀ ਘੁੰਮਦਾ ਸੀ ਉਹਨਾਂ ਨੇ ਹੀ ਉਸ ਨੂੰ ਫਸਾ ਦਿੱਤਾ। ਆਪ ਤੇ ਉਹ ਵਿਦੇਸ਼ਾਂ ਵਿੱਚ ਬੈਠੇ ਲekin ਸਾਡੇ ਪੁੱਤ ਨੂੰ ਮਰਵਾ ਦਿੱਤਾ ਸਾਡਾ ਪੁੱਤ ਗਲਤ ਕੰਮ ਨਹੀਂ ਸੀ ਕਰਦਾ ਪਰ ਉਹਦੇ ਸਾਥੀਆਂ ਨਾਲ ਰਹਿਣ ਕਰਕੇ ਉਸ ਨੂੰ ਇਹ ਸਭ ਕੁਝ ਭੁਗਤਣਾ ਪਿਆ ਦੇਖੋ ਲਾਈਵ ਤਸਵੀਰਾਂ ਨਿਊਜ਼ ਪੰਜਾਬ ਤੇ ਦਸਪਾ ਕਿੱਥੇ ਬੱਚੇ ਕੋਰਚ ਕਰਨ ਦੋ ਕਾਕੇ ਦੋਨੇ ਜੀ ਅੱਛਾ ਤੇ ਉਹ ਨਹੀਂ ਤੁਹਾਡਾ ਇਹ ਛੋਟਾ ਹੈ ਕੀ ਕਰਦਾ ਸੀ ਇਹ ਟਰੱਕ ਤੇ ਜਾਂਦਾ ਸੀ ਇਥੇ ਪਟਾਣਕੋਟ ਤੇ ਜਾਂ ਮਾਛਲ ਜਾਂ ਹਾਜੀਪੁਰ ਬਸ ਬਜਰੀ ਦਾ ਟਰੱਕ ਹੀ ਤੇ ਕੋਈ ਗੱਲ ਨਹੀਂ ਕੋਈ ਬਾਤ ਨਹੀਂ ਹਰ ਵੇਗ ਕਾਲ ਦਾ ਪਤਾ ਹੀ ਨਹੀਂ ਜਿਹੜੇ ਮਤਲਬ ਕਿ ਜਿੰਨਾਂ ਦੇ ਨਾਲ ਤੁਰਦਾ ਫਿਰਦਾ ਰਿਹਾ ਕੋਈ ਨੂੰ ਪਤਾ ਨਹੀਂ ਡਰਾਈਵਰਾਂ ਦਾ ਨਾ ਜਾਨਾ ਨੂੰ ਕੋਈ ਪੁੱਛਿਆ ਨਾ ਕਿਸੇ ਨਾਲ ਗੱਲ ਨਾ ਪਿੰਡ ਦੀ ਰਹਾ ਲਈ ਕਿਸੇ ਦੀ ਨਹੀਂ ਜੇ ਜਦੋਂ ਹੀ ਫੜ ਕੇ ਲੈਂਦਾ ਇਹਨਾਂ ਦੇ ਘਰ ਨਾਲ ਇਹਨਾਂ ਦਾ ਪਰਜ ਬੰਦਾ ਹੈ ਕਿ ਹਣੇ ਪੁੱਛਦੇ ਹਨ ਕਿ ਪਿੰਡ 'ਚ ਹੁੰਦੇ ਪਤਾ ਲੱਗਦਾ ਤੈਹੀ ਵੀ ਕੋਈ ਕਾਰਵਾਈ ਕਰਦੇ 10 ਸਮਾਂ ਘਰ ਆਉਂਦਾ ਕਿੰਨਾ ਪਾ ਰਿਹਾ ਇਹਨੂੰ ਜੀ 27 ਤਰੀਕ ਦਾ ਸ਼ੁਰੂ ਹੋਇਆ ਗੱਡੀ ਤੇ ਜਨ ਕੋਈ ਕਿਹੜੀ ਆ ਪਿਛਲੀ ਦਾ ਜਨਵਰੀ ਦਾ ਤੇ ਪਰਸੋਂ ਆਇਆ ਹੀ ਗੁੜੀਆਂ ਮੇਰੀ ਵਿਆਹੀ ਹੈ ਤੇ ਹਾਜੀਪੁਰੋਂ ਕੱਡੀ ਚ ਛੱਡ ਗਿਆ ਘਰ ਚ ਬਸ ਉਹਦੇ ਨਾਲ ਕੋਈ ਅੰਦਾਜ਼ਾ ਅੰਦਰ ਕੋਈ ਨਹੀਂ ਜੀ ਇਹ ਨੂੰ ਇਹ ਕਦਾ ਕਿਸੇ ਨੂੰ ਪਤਾ ਨਹੀਂ ਕੋਈ ਆਉਂਦਾ ਜਾਂਦਾ ਕੋਈ ਨਾਲ ਦੇ ਕਰਦਾ ਸੋਸਾਇਟੀ ਕਿਉਂ ਬਦਲੀ ਕਿਉਂ ਇਹ ਸਮਾਜਿਕ ਕੰਮ ਕਰਨਾ ਕੋਈ ਇਹ ਵਾਈਗੁਰ ਜਾਂਦਾ ਇਹ ਵਾਈਗੁਰ ਜਾਂਦਾ ਤੋਂ ਕੁੜੀ ਕੁੜੇ ਗੱਦਨ ਕੰਟਰੋਲ ਹਾਨੂੰ ਪਤਾ ਹੀ ਨਹੀਂ ਆ ਪਤਾ ਨੂੰ ਕਹਿੰਦੇ ਸਾਨੂੰ ਇਹ ਕਹਿੰਦਾ ਪਤਾ ਹੀ ਨਹੀਂ ਲੱਗਾ ਅੱਜ ਦਾ ਰਾਤੀ ਤੇ ਘਰੋਂ ਬਗਾਰ ਹੋ ਗਏ ਸੋਈਦਾ ਰਹੋ ਨਾ ਮੈਂ ਅੱਜ ਜੀਵੀਆਂ ਦਾ ਕੰਮ ਕਰਨਾ ਮਤਲਬ ਮੈਂ ਸਵੇਰੇ 3 ਵਜੇ ਉੱਠਣਾ ਤੇ ਸ਼ਾਮਾਂ ਨੂੰ 8-9 ਵਜੇ ਮਿਲੂ ਆਪਣੇ ਬੱਚਿਆਂ ਦੇ ਪੂਰਾ ਭਰੋਸਾ ਕੇ ਗੱਲਬਾਤ ਨਹੀਂ ਹੈ ਹੀ ਨਹੀਂ ਜੇ ਕੋਈ ਨਾਲ ਹੀ ਇਹਨਾਂ ਦੇ ਤਰ੍ਹਾਂ ਨੂੰ ਫੜਦੇ ਪੁੱਛਦੇ ਗਿਛਦੇ ਉਹਨਾਂ ਦਾ ਫਰਜ਼ ਬਣਦਾ ਹੈ ਘਰ ਲਿਆ ਕੇ ਮੁੰਡਾ ਮੇਰਾ ਪਤਲਾ ਜਾ ਨਾ ਮਾਰ ਚੱਲਣ ਜੁਗਾ ਹੈ ਤੇ ਨਾ ਚੱਲ ਸਕਦਾ ਇਹਨਾਂ ਦੇ ਰਾਤ ਕੁੱਟਿਆ ਹੋ ਮਾਰਿਆ ਤੇ ਮੁੰਡਾ ਮੇਰਾ ਮਰ ਗਿਆ ਵਾਚਣਾ ਗੋਲੀ ਮਾਰ ਕੇ ਕੰਮ ਕਰਾ ਲਿਆ ਚਲੋ ਰਸ਼ ਸ਼ੁਰੂ ਕਰੀਏ ਇਹ ਕੱਲ 10 ਵਜੇ ਦੀ ਰਸ਼ ਕੀਤੀ ਦੋ ਫੋਨ ਇਹਨਾਂ ਨੇ ਰੱਖੇ ਨੇ ਵਿੱਚ ਟਰੱਕ ਦੇ ਗਾਣੇ ਗਾਣੇ ਸੁਣਨ ਨੂੰ ਤੇ ਮਤਲਬ ਕਿ ਉਹ ਦੋਨੇ ਫੋਨ ਇਹਨਾਂ ਬੰਦ ਕਰ ਛਲੇ 10 ਵਜੇ ਆਪਣੀ ਮਾਂ ਨੇ ਇਹਨਾਂ ਨਾਲ ਗੱਲ ਕੀਤੀ ਕਿ ਮੈਂ ਚਾਹ ਪੀਣ ਲੱਗਾ ਹੋਟਲ ਤੋਂ ਤੇ ਮੈਂ ਸੁੱਤ ਨਾ ਸਨੀ ਫੋਨ ਨਹੀਂ ਆਇਆ ਮੈਂ ਲਾਇਆ ਮੇਰਾ ਕਾਕਾ ਆਇਆ ਵੱਡਾ ਉਹਨੇ ਲਾਇਆ ਕਿਹਨੂੰ ਚੁੱਕਿਆ ਜਿਹੜੇ ਇਹਦੇ ਨਾਲ ਸੀ ਇਹ ਪਿੰਡ ਦੇ ਹੀ ਇੱਕ ਬਾਹਰ ਦੇ ਰਿਹਾ ਪਿੰਡ ਦੇ ਮੁੰਡਿਆਂ ਦੋਏ ਦੇ ਨਾਲ ਫਿਰਦੇ ਸੀ ਇੱਕ ਮੁੰਡਾ ਜਿਹੜਾ ਬੱਸ ਸਰਬੋਗੇ ਦਾ ਹੋ ਗਿਆ ਹੁਣ ਪਤਾ ਨਹੀਂ ਜੇ ਇਹਨੇ ਕੁਝ ਕਿਹਾ ਜਾਂ ਉਹਨਾਂ ਨੇ ਕਿਹਾ ਇਹ ਰੱਬੀ ਜਾਂਦਾ ਮੇਰਾ ਤੇ ਪੁੱਤ ਬੜਾ ਤਕੜਾ ਗੱਲ ਬੱਸ ਤੁਮੇ ਗੱਗ ਨਹੀਂ ਸੀ ਆਗਾ ਮੇਰਾ ਮੋਈਨ ਕਰੋ ਕੰਟ ਤੇ ਜੈ ਸੱਤੀ ਤੇ ਮੇਰਾ ਪੁੱਤ ਨੂੰ ਮਾਰ ਦਿੱਤਾ ਬਾਜੀ ਮੈਨੂੰ ਕੁਝ ਨਹੀਂ ਪਤਾ ਮੇਰੇ ਪੁੱਤਰ ਕਰੋ ਕੰਟ ਤੇ ਕੀ ਆਈ ਉਹ ਗੱਡੀ ਦੇ ਜਾਂਦੇ ਡਰਾਂ ਵਿੱਚ ਇੱਕ ਦਾ ਵਿਆਹ ਹੀ ਅਜੇ ਮੇਰੇ ਪੁੱਤਰ ਦਾ ਲਾਇਸੈਂਸ ਵੀ ਨਾ ਆ ਗਿਆ ਉਹਨਾਂ ਕੋਲ ਕੁਝ ਨਹੀਂ ਬੱਚੇ ਦੇ ਮੈਂ ਕੀ ਕਰਾਂ ਦੀ ساری ਉਮਰ ਕਿੱਦਾਂ ਖੱਟਾਂ ਆਪਣੇ ਬੱਚੇ ਬਣਾਏ ਮਾਂ ਗਰੀਬੇ ਦਾ ਤੇਰੀ ਹਲਾਲਾ ਕੇ ਆਪਣੇ ਬੱਚੇ ਪਾਲ ਲਈ ਕੀ ਕਰਾਂਗੇ ਅਸੀਂ ਦੱਸੋ ਭਰਾ ਦੇ ਦਿਹਾੜੇ ਵਿੱਚੋਂ ਕੀ ਨਿਕਰਾਉ ਉਹ ਇਰਾਦੇ ਸਾਨੂੰ ਅੱਗੋਂ ਭਰ ਹੀ ਪਤਾ ਲੱਗਾ ਫੋਨ 'ਚ ਖ਼ਬਰ ਹੀ ਆਈ ਆ ਸਾਨੂੰ ਉਦਾਂ ਪਤਾ ਨਹੀਂ ਲੱਗਾ ਸਾਨੂੰ ਪਤਾ ਨਹੀਂ ਆਈ ਕਿ ਕਹਿੰਦੇ ਫੋਨ ਸਵਿਚ ਆਫ ਹੁੰਦਾ ਪਿਆ ਵਾ ਪਤਾ ਨਹੀਂ ਕਿਤੇ ਦੂਰ ਨੇੜੇ ਗੱਡੀ ਤੇ ਗਏ ਦੇ ਸਾਨੂੰ ਦੇ ਰਾਤੀ ਪਤਾ ਲੱਗਾ ਵਾ ਖ਼ਬਰ ਆਈ ਆ ਜਦੋਂ ਕਿਹੜੇ ਇਹਦਾ ਯਾਰ ਦੋਸਤ ਕਿੰਨਾ ਨਾ ਯਾਰ ਦੋਸਤ ਦੇਖੋ ਜਿਹੜੇ ਜਿੰਨਾ ਨੇ ਫਸਾਇਆ ਹੋ ਤੇ ਆਪ ਜਾਪੋਨ ਚਲੇ ਬਾਹਰ ਤੇ ਐਨੇ ਦੇ ਨਿੱਕੇ ਨਿੱਕੇ ਮੁੰਡਿਆਂ ਦਾ ਗੁਰਦੁਆਰੇ ਸੇਵਾ ਗੁਰਦੁਆਰੇ ਸਾਹਿਬ ਸੇਵਾ ਕਰਦਾਈ ਕਦੀ ਨਿਸ਼ਾਨੀ ਕੋਈ ਪਤਾਰੀ ਸਾਡੇ ਬੱਚੇ ਨੂੰ ਮੇਰੇ ਜਿੰਨੂ ਮਰਜ਼ੀ ਤੁਸੀਂ ਪੁੱਛ ਕੇ ਦੇ ਲਓ ਪਿੰਡ ਦੀ ਜਿੱਦਾਂ ਦੇ ਸਾਡੇ ਬੱਚਿਆਂ ਦਾ ਕੈਰੀਅਰ ਹੈਗਾ ਸੀ ਬਦੀ ਕਿਸੇ ਨਾਲ ਦੇਹ ਨਾ ਚੰਗੀ ਨਹੀਂ ਕਦੀ ਮਾੜੀ ਨਹੀਂ ਉਹ ਤਾਂ ਵੀ ਤੇਰੇ ਜੋਗ ਦਾ ਸਾਡੇ ਨਾ ਬਦਲਾ ਲਿਆ ਗਿਆ ਆ